ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਤਿੰਨ ਰਾਸ਼ੀ ਵਾਲਿਆਂ ਦੀ ਵੱਡੀ ਸਾਰੀ ਭਵਿੱਖਬਾਣੀ ਕਿ ਤੁਲਾ ਰਾਸ਼ੀ, ਕੁੰਭ ਰਾਸ਼ੀ ਤੇ ਮਿਥੁਨ ਰਾਸ਼ੀ ਵਾਲਿਆਂ ਦੀ ਭਵਿੱਖਬਾਣੀ ਕੀ ਆਖਦੀ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਕਿਹੜੇ ਵੱਡੇ ਬਦਲਾਵ ਹੋਣਗੇ, ਕਿਹੜੀਆਂ ਚੁਣੌਤੀਆਂ ਆਉਣਗੀਆਂ ਤੇ ਕਿਵੇਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਜਾਣਗੇ।
ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਤਿੰਨ ਰਾਸ਼ੀ ਵਾਲਿਆਂ ਦੀ ਵੱਡੀ ਸਾਰੀ ਭਵਿੱਖਬਾਣੀ ਕਿ ਤੁਲਾ ਰਾਸ਼ੀ, ਕੁੰਭ ਰਾਸ਼ੀ ਤੇ ਮਿਥੁਨ ਰਾਸ਼ੀ ਵਾਲਿਆਂ ਦੀ ਭਵਿੱਖਬਾਣੀ ਕੀ ਆਖਦੀ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਕਿਹੜੇ ਵੱਡੇ ਬਦਲਾਵ ਹੋਣਗੇ, ਕਿਹੜੀਆਂ ਚੁਣੌਤੀਆਂ ਆਉਣਗੀਆਂ ਤੇ ਕਿਵੇਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਜਾਣਗੇ।
ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ।
ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ।
ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ।
ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ।
ਦੋਸਤੋ, ਤਿੰਨ ਹੀ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਨੂੰ ਹਰੇਕ ਵੀਡੀਓ ਸਭ ਤੋਂ ਪਹਿਲਾਂ ਪ੍ਰਾਪਤ ਹੋ ਜਾਵੇ, ਇਸ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾ ਦਿਓ ਜੀ।
ਦੋਸਤੋ, ਤਿੰਨ ਹੀ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਨੂੰ ਹਰੇਕ ਵੀਡੀਓ ਸਭ ਤੋਂ ਪਹਿਲਾਂ ਪ੍ਰਾਪਤ ਹੋ ਜਾਵੇ, ਇਸ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾ ਦਿਓ ਜੀ।
ਤਿੰਨ ਹੀ ਰਾਸ਼ੀ ਵਾਲਿਆਂ ਨੂੰ ਵਧਾਈ ਹੋਵੇ ਜੀ।
ਤਿੰਨ ਹੀ ਰਾਸ਼ੀ ਵਾਲਿਆਂ ਨੂੰ ਵਧਾਈ ਹੋਵੇ ਜੀ।
ਤੁਹਾਨੂੰ ਹੁਣ ਨਿਆਂ ਦੇ ਦੇਵਤਾ, ਕਰਮ ਫਲ ਦੇ ਦਾਤਾ ਭਗਵਾਨ ਸ਼ਨੀ ਦੇਵ ਅਤੇ ਮਹਾਬਲੀ ਮਹਾਸ਼ਕਤੀ ਭਗਵਾਨ ਬਜਰੰਗ ਬਲੀ ਦੇ ਅਸ਼ੀਰਵਾਦ ਦੇ ਨਾਲ 27 ਜੂਨ ਤੋਂ ਲੈ ਕੇ 10 ਜੁਲਾਈ ਤੱਕ, ਯਾਨੀ ਕਿ ਇਹਨਾਂ 15 ਦਿਨਾਂ ਦੇ ਵਿੱਚ ਮਿਲਣ ਵਾਲੀ ਹੈ ਵੱਡੀ ਖੁਸ਼ਖਬਰੀ।
ਤੁਹਾਨੂੰ ਹੁਣ ਨਿਆਂ ਦੇ ਦੇਵਤਾ, ਕਰਮ ਫਲ ਦੇ ਦਾਤਾ ਭਗਵਾਨ ਸ਼ਨੀ ਦੇਵ ਅਤੇ ਮਹਾਬਲੀ ਮਹਾਸ਼ਕਤੀ ਭਗਵਾਨ ਬਜਰੰਗ ਬਲੀ ਦੇ ਆਸ਼ੀਰਵਾਦ ਦੇ ਨਾਲ 27 ਜੂਨ ਤੋਂ ਲੈ ਕੇ 10 ਜੁਲਾਈ ਤੱਕ, ਯਾਨੀ ਕਿ ਇਹਨਾਂ 15 ਦਿਨਾਂ ਦੇ ਵਿੱਚ ਮਿਲਣ ਵਾਲੀ ਹੈ ਵੱਡੀ ਖੁਸ਼ਖਬਰੀ।
ਦੋਸਤੋ, ਤੁਹਾਡੇ ਕਰਮਾਂ ਦੇ ਤਿੰਨੇ ਹੀ ਫਲ ਤੁਹਾਨੂੰ ਪ੍ਰਾਪਤ ਹੋ ਜਾਣਗੇ, ਕਿਉਂਕਿ ਇਹਨਾਂ 15 ਦਿਨਾਂ ਵਿੱਚ ਭਗਵਾਨ ਸ਼ਨੀ ਦੇਵ ਤੇ ਭਗਵਾਨ ਬਜਰੰਗ ਬਲੀ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਰਿੱਧੀ ਸਿੱਧੀ ਯੋਗ, ਸੁਭਾਗਿਆਵਾਨ ਯੋਗ ਤੇ ਸ਼ਨੀ ਦਾ ਸ਼ਿਸ਼ ਯੋਗ ਤੇ ਕਾਲ ਸਰਪ ਯੋਗ, ਯੋਗ ਭਗਵਾਨ ਯੋਗ, ਧਨ ਪ੍ਰਾਪਤੀ ਦਾ ਯੋਗ, ਰਾਜੋ ਦੇ ਧਨ ਯੋਗ ਬਣਨ ਜਾ ਰਿਹਾ ਹੈ ਜੀ।
ਦੋਸਤੋ, ਤੁਹਾਡੇ ਕਰਮਾਂ ਦੇ ਤਿੰਨੇ ਹੀ ਫਲ ਤੁਹਾਨੂੰ ਪ੍ਰਾਪਤ ਹੋ ਜਾਣਗੇ, ਕਿਉਂਕਿ ਇਹਨਾਂ 15 ਦਿਨਾਂ ਵਿੱਚ ਭਗਵਾਨ ਸ਼ਨੀ ਦੇਵ ਤੇ ਭਗਵਾਨ ਬਜਰੰਗ ਬਲੀ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਰਿੱਧੀ ਸਿੱਧੀ ਯੋਗ, ਸੁਭਾਗਿਆਵਾਨ ਯੋਗ ਤੇ ਸ਼ਨੀ ਦਾ ਸ਼ਿਸ਼ ਯੋਗ ਤੇ ਕਾਲ ਸਰਪ ਯੋਗ, ਯੋਗ ਭਗਵਾਨ ਯੋਗ, ਧਨ ਪ੍ਰਾਪਤੀ ਦਾ ਯੋਗ, ਰਾਜੋ ਦੇ ਧਨ ਯੋਗ ਬਣਨ ਜਾ ਰਿਹਾ ਹੈ ਜੀ।
ਜਿਸ ਵਿੱਚ ਕਿ ਦੋਸਤੋ, ਇਹ ਸਮਾਂ ਇਹਨਾਂ 15 ਦਿਨਾਂ ਦਾ ਸਮਾਂ ਤੁਹਾਡੇ ਲਈ ਬੜਾ ਹੀ ਚੰਗਾ ਸਾਬਿਤ ਹੋ ਜਾਵੇਗਾ।
ਜਿਸ ਵਿੱਚ ਕਿ ਦੋਸਤੋ, ਇਹ ਸਮਾਂ ਇਹਨਾਂ 15 ਦਿਨਾਂ ਦਾ ਸਮਾਂ ਤੁਹਾਡੇ ਲਈ ਬੜਾ ਹੀ ਚੰਗਾ ਸਾਬਿਤ ਹੋ ਜਾਵੇਗਾ।
ਘਰ ਪਰਿਵਾਰ ਵਿੱਚ ਖੁਸ਼ੀ ਦੇ ਨਾਲ ਤੁਹਾਡਾ ਨੱਚਣ ਲੱਗ ਜਾਵੇਗਾ।
ਘਰ ਪਰਿਵਾਰ ਵਿੱਚ ਖੁਸ਼ੀ ਦੇ ਨਾਲ ਤੁਹਾਡਾ ਨੱਚਣ ਲੱਗ ਜਾਵੇਗਾ।
ਇੰਨਾ ਚੰਗਾ ਤੁਹਾਨੂੰ ਫਲ ਮਿਲਣ ਵਾਲਾ ਹੈ।
ਇੰਨਾ ਚੰਗਾ ਤੁਹਾਨੂੰ ਫਲ ਮਿਲਣ ਵਾਲਾ ਹੈ।
ਤੁਹਾਡੇ ਕਰਮਾਂ ਦੇ ਤਿੰਨੇ ਹੀ ਫਲ ਤੁਹਾਨੂੰ ਮਹਾਭਾਗਸ਼ਾਲੀ ਸਮਾਂ ਤੁਹਾਡੇ ਲਈ ਸਾਬਿਤ ਹੋ ਜਾਵੇਗਾ।
ਤੁਹਾਡੇ ਕਰਮਾਂ ਦੇ ਤਿੰਨੇ ਹੀ ਫਲ ਤੁਹਾਨੂੰ ਮਹਾਭਾਗਸ਼ਾਲੀ ਸਮਾਂ ਤੁਹਾਡੇ ਲਈ ਸਾਬਿਤ ਹੋ ਜਾਵੇਗਾ।
ਦੋਸਤੋ, ਇੰਨੇ ਤੁਹਾਡੇ ਲਈ ਸੁਭਾਗਿਆ ਸਮਾਂ ਆਵੇਗਾ ਜੀ, ਤੁਹਾਨੂੰ ਵਰਦਾਨ ਹੀ ਸਾਬਿਤ ਹੋਵੇਗਾ।
ਦੋਸਤੋ, ਇੰਨੇ ਤੁਹਾਡੇ ਲਈ ਸੁਭਾਗਿਆ ਸਮਾਂ ਆਵੇਗਾ ਜੀ, ਤੁਹਾਨੂੰ ਵਰਦਾਨ ਹੀ ਸਾਬਿਤ ਹੋਵੇਗਾ।
ਇਹ ਵੀਡੀਓ ਤੁਹਾਡੇ ਲਈ ਇਹਨਾਂ 15 ਦਿਨਾਂ ਦੇ ਲਈ ਬਹੁਤ ਹੀ ਵੱਡੀ ਭਵਿੱਖਬਾਣੀ ਕਰ ਦਿੱਤੀ ਗਈ ਹੈ।
ਇਹ ਵੀਡੀਓ ਤੁਹਾਡੇ ਲਈ ਇਹਨਾਂ 15 ਦਿਨਾਂ ਦੇ ਲਈ ਬਹੁਤ ਹੀ ਵੱਡੀ ਭਵਿੱਖਬਾਣੀ ਕਰ ਦਿੱਤੀ ਗਈ ਹੈ।
ਸਮਾਂ ਤੁਹਾਡੇ ਲਈ ਚੰਗਾ ਹੈ ਤੇ ਲਾਭਕਾਰੀ ਸਮਾਂ ਰਹੇਗਾ।
ਸਮਾਂ ਤੁਹਾਡੇ ਲਈ ਚੰਗਾ ਹੈ ਤੇ ਲਾਭਕਾਰੀ ਸਮਾਂ ਰਹੇਗਾ।
ਤੁਹਾਡਾ ਹੁਣ ਕਹਿ ਲਓ ਕਿ ਭਾਗ ਉਦੇ ਹੋਣ ਵਾਲਾ ਹੈ।
ਤੁਹਾਡਾ ਹੁਣ ਕਹਿ ਲਓ ਕਿ ਭਾਗ ਉਦੇ ਹੋਣ ਵਾਲਾ ਹੈ।
ਅਨੇਕ ਪ੍ਰਕਾਰ ਦੇ ਲਾਭ, ਧਨ ਪ੍ਰਾਪਤੀ ਦੇ ਯੋਗ ਤੇ ਵੱਡੀਆਂ ਵੱਡੀਆਂ ਸਫਲਤਾਵਾਂ ਦੀ ਇਸ ਸਮੇਂ ਤੁਹਾਨੂੰ ਪ੍ਰਾਪਤੀ ਹੋ ਜਾਵੇਗੀ।
ਅਨੇਕ ਪ੍ਰਕਾਰ ਦੇ ਲਾਭ, ਧਨ ਪ੍ਰਾਪਤੀ ਦੇ ਯੋਗ ਤੇ ਵੱਡੀਆਂ ਵੱਡੀਆਂ ਸਫਲਤਾਵਾਂ ਦੀ ਇਸ ਸਮੇਂ ਤੁਹਾਨੂੰ ਪ੍ਰਾਪਤੀ ਹੋ ਜਾਵੇਗੀ।
ਇਹ ਸਮਝ ਲਓ ਕਿ ਤਿੰਨ ਵੱਡੇ ਫਲ ਮਿਲਣਗੇ ਤੁਹਾਡੇ ਕਰਮਾਂ ਦੇ।
ਇਹ ਸਮਝ ਲਓ ਕਿ ਤਿੰਨ ਵੱਡੇ ਫਲ ਮਿਲਣਗੇ ਤੁਹਾਡੇ ਕਰਮਾਂ ਦੇ।
ਦੋਸਤੋ, ਉਹ ਕਿਹੜੇ-ਕਿਹੜੇ ਤਿੰਨ ਫਲ ਹਨ ਤੁਹਾਡੇ ਕਰਮਾਂ ਦੇ ਜੋ ਤੁਹਾਨੂੰ ਇਹਨਾਂ 15 ਦਿਨਾਂ ਵਿੱਚ ਮਿਲਣ ਵਾਲੇ ਹਨ?
ਦੋਸਤੋ, ਉਹ ਕਿਹੜੇ-ਕਿਹੜੇ ਤਿੰਨ ਫਲ ਹਨ ਤੁਹਾਡੇ ਕਰਮਾਂ ਦੇ ਜੋ ਤੁਹਾਨੂੰ ਇਹਨਾਂ 15 ਦਿਨਾਂ ਵਿੱਚ ਮਿਲਣ ਵਾਲੇ ਹਨ?
ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਪੂਰੀ ਹੀ ਜਾਣਕਾਰੀ ਅਸੀਂ ਦੱਸਣ ਵਾਲੇ ਹਾਂ।
ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਪੂਰੀ ਹੀ ਜਾਣਕਾਰੀ ਅਸੀਂ ਦੱਸਣ ਵਾਲੇ ਹਾਂ।
ਤਿੰਨ ਵੱਡੀਆਂ ਖੁਸ਼ਖਬਰੀਆਂ, ਤਿੰਨ ਵੱਡੇ ਫਲ ਉਹ ਕਿਹੜੇ ਹਨ?
ਤਿੰਨ ਵੱਡੀਆਂ ਖੁਸ਼ਖਬਰੀਆਂ, ਤਿੰਨ ਵੱਡੇ ਫਲ ਉਹ ਕਿਹੜੇ ਹਨ?
ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਨਾ, ਕਿਉਂਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜਾਵੇ ਕਿਹੜੀਆਂ ਖੁਸ਼ਖਬਰੀਆਂ ਤੁਹਾਨੂੰ ਪ੍ਰਾਪਤ ਹੋ ਜਾਣਗੀਆਂ।
ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਨਾ, ਕਿਉਂਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜਾਵੇ ਕਿਹੜੀਆਂ ਖੁਸ਼ਖਬਰੀਆਂ ਤੁਹਾਨੂੰ ਪ੍ਰਾਪਤ ਹੋ ਜਾਣਗੀਆਂ।
ਕਿਉਂਕਿ ਇਹ ਵੀਡੀਓ ਤੁਹਾਡੇ ਲਈ ਮਹੱਤਵਪੂਰਨ ਸਾਬਿਤ ਹੋ ਜਾਵੇਗੀ। ਗ੍ਰਹਿ ਨਕਸ਼ਤਰ ਦੇ ਹਿਸਾਬ ਦੇ ਨਾਲ ਤਿਆਰ ਕੀਤੀ ਗਈ ਇਹ ਵੀਡੀਓ ਹੈ, ਕਿਉਂਕਿ ਇਹਨਾਂ 15 ਦਿਨਾਂ ਦੇ ਵਿੱਚ ਤੁਹਾਡੇ ਲਈ ਸ਼ੁਭ ਯੋਗ ਬਣੇ ਹਨ ਅਤੇ ਗ੍ਰਹਿ ਨਕਸ਼ਤਰ ਦੇ ਵਿੱਚ ਜਿਹੜਾ ਪਰਿਵਰਤਨ ਹੋਣ ਵਾਲਾ ਹੈ, ਉਹ ਵੀ ਕਹਿ ਲਓ ਕਿ ਪੂਰੀ ਤਰ੍ਹਾਂ ਤੁਹਾਡੇ ਪੱਖ ਵਿੱਚ ਹੈ। ਗ੍ਰਹਿਾਂ ਦੀ ਬਦਲਦੀ ਹੋਈ ਚਾਲ ਤੁਹਾਡੇ ਲਈ ਚੰਗੇ ਸਮੇਂ ਦਾ ਨਿਰਮਾਣ ਕਰਨ ਜਾ ਰਹੀ ਹੈ, ਜਿਸ ਦੇ ਨਾਲ ਤੁਸੀਂ ਹੁਣ ਖੁਸ਼ ਰਹੋਗੇ। ਇਹਨਾਂ 15 ਦਿਨਾਂ ਦੇ ਵਿੱਚ ਤਾਂ ਦੋਸਤੋ, ਕਿਸੇ ਪ੍ਰਕਾਰ ਦਾ ਵੀ ਤੁਹਾਡੇ ਲਈ ਸਮਾਂ ਚੰਗਾ ਆ ਸਕਦਾ ਹੈ। ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਅਸੀਂ ਤੁਹਾਨੂੰ ਸੰਪੂਰਨ ਸਟੀਕ rashifal ਇਹਨਾਂ 15 ਦਿਨਾਂ ਦਾ ਭਗਵਾਨ ਬਜਰੰਗ ਬਲੀ ਤੇ ਭਗਵਾਨ ਸ਼ਨੀ ਦੇਵ ਦੀ ਕਿਰਪਾ ਨਾਲ ਕਿਸ ਪ੍ਰਕਾਰ ਤੁਹਾਡੇ ਤੇ ਚੰਗਾ ਸਾਬਿਤ ਹੋਣ ਵਾਲਾ ਹੈ, ਇਹ ਤੁਹਾਨੂੰ ਸਾਰੀ ਹੀ ਜਾਣਕਾਰੀ ਦੱਸਾਂਗੇ। ਨਾਲ ਹੀ ਨਾਲ ਇਸ ਵੀਡੀਓ ਵਿੱਚ ਕੁਝ ਐਸੀ ਬਹੁਤ ਹੀ ਮਹੱਤਵਪੂਰਨ ਤੁਹਾਡੇ ਲਈ ਸਾਵਧਾਨੀਆਂ ਹਨ, ਜੇਕਰ ਤੁਸੀਂ ਇਹਨਾਂ ਨੂੰ 15 ਦਿਨਾਂ ਦੇ ਵਿੱਚ ਅਪਣਾਉਂਦੇ ਹੋ ਤਾਂ ਤੁਹਾਨੂੰ ਇਸ ਦਾ ਪੂਰਾ ਪੂਰਾ ਲਾਭ ਹੋ ਜਾਵੇਗਾ। ਮੰਨ ਲਓ ਕਿ ਕਈ ਗੁਣਾ ਜ਼ਿਆਦਾ ਲਾਭ ਹੋਵੇਗਾ। ਤੁਹਾਡੇ ਕਰਮਾਂ ਦੇ ਅਨੁਸਾਰ ਕਿਹੜੇ-ਕਿਹੜੇ ਫਲ ਮਿਲਣਗੇ ਤੇ ਨਾਲ ਹੀ ਨਾਲ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਜੇਕਰ ਤੁਸੀਂ 15 ਦਿਨਾਂ ਦੇ ਵਿੱਚ ਵਰਤ ਲੈਂਦੇ ਹੋ ਤਾਂ ਤੁਹਾਨੂੰ ਕੁਝ ਮਹੱਤਵਪੂਰਨ ਜਾਣਕਾਰੀ ਵੀ ਅੱਜ ਦੀ ਵੀਡੀਓ ਵਿੱਚੋਂ ਮਿਲ ਜਾਵੇਗੀ। 27 ਜੂਨ ਤੋਂ ਲੈ ਕੇ 10 ਜੁਲਾਈ ਤੱਕ ਸਮਾਂ ਤੁਹਾਨੂੰ ਬਸ ਫਾਇਦਾ ਹੀ ਦੇਵੇਗਾ। ਭਾਗਸ਼ਾਲੀ ਸਮਾਂ ਹੈ ਤੇ ਸਭ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ, ਭਗਵਾਨ ਬਜਰੰਗ ਬਲੀ ਤੇ ਭਗਵਾਨ ਸ਼ਨੀ ਦੇਵ ਦੇ ਜੇਕਰ ਤੁਸੀਂ ਸੱਚੇ ਭਗਤ ਹੋ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਭਗਵਾਨ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਫਿਰ ਪੂਰੀਆਂ ਕਰ ਦੇਣਗੇ, ਤੁਹਾਡੇ ਘਰ ਪਰਿਵਾਰ ਤੇ ਆਪਣੀ ਕਿਰਪਾ ਕਰ ਦੇਣਗੇ। ਦੋਸਤੋ, ਹੁਣ ਗੱਲ ਕਰਦੇ ਹਾਂ ਇਹਨਾਂ ਤਿੰਨਾਂ ਹੀ ਰਾਸ਼ੀ ਵਾਲਿਆਂ ਨੂੰ ਕਿਸ ਪ੍ਰਕਾਰ ਇਹਨਾਂ ਦੀ ਰਾਸ਼ੀ ਵਿੱਚ ਭਗਵਾਨ ਬਜਰੰਗ ਬਲੀ ਦੀ ਕਿਰਪਾ ਦੇ ਨਾਲ ਗ੍ਰਹਿ ਨਕਸ਼ਤਰ ਪਰਿਵਰਤਨ ਤੁਹਾਡੀ ਰਾਸ਼ੀ ਦੇ ਲਈ ਇਹਨਾਂ 15 ਦਿਨਾਂ ਦਾ ਸਮਾਂ ਜਿਹੜਾ ਹੈ ਮਹੱਤਵਪੂਰਨ ਸਾਬਿਤ ਹੋ ਜਾਵੇਗਾ। ਇਸ ਸਮੇਂ ਗ੍ਰਹਿਾਂ ਦੀ ਸਥਿਤੀ ਪੂਰਨ ਰੂਪ ਵਿੱਚ ਤੁਹਾਡੇ ਪੱਖ ਵਿੱਚ ਬਣੀ ਹੋਈ ਹੈ। ਹੁਣ ਇਸ ਸਮੇਂ ਦਾ ਤੁਹਾਨੂੰ ਸਦ ਉਪਯੋਗ ਕਰਨਾ ਹੋਵੇਗਾ, ਸਮੇਂ ਦਾ ਲਾਭ ਉਠਾਉਣਾ ਹੋਵੇਗਾ। ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਤੁਹਾਨੂੰ ਲਾਭ ਦੇ ਨਵੇਂ-ਨਵੇਂ ਅਵਸਰ ਪ੍ਰਾਪਤ ਹੋਣਗੇ। ਤੁਹਾਡੇ ਘਰ ਵਿੱਚ ਕਿਸੇ ਐਸੇ ਵਿਅਕਤੀ ਦਾ ਆਗਮਨ ਹੋਵੇਗਾ ਜਿਸ ਦੇ ਆਉਣ ਦੇ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਵਿੱਚ ਕਾਫੀ ਜ਼ਿਆਦਾ ਸੁਧਾਰ ਹੋ ਜਾਵੇਗਾ। ਲਾਭ ਦੇ ਨਵੇਂ-ਨਵੇਂ ਮਾਰਗ ਵੀ ਤੁਹਾਡੇ ਲਈ ਹੁੰਦੇ ਹੋਏ ਨਜ਼ਰ ਆਉਣਗੇ। ਨਾਲ ਹੀ ਨਾਲ ਕਿਸੇ ਨਜ਼ਦੀਕੀ ਰਿਸ਼ਤੇਦਾਰ ਦੇ ਤੁਹਾਨੂੰ ਧਾਰਮਿਕ ਪ੍ਰੋਗਰਾਮ ਆ ਸਕਦਾ ਹੈ। ਇਸ ਦਾ ਅਵਸਰ ਵੀ ਤੁਹਾਨੂੰ ਪ੍ਰਾਪਤ ਹੋ ਸਕਦਾ ਹੈ। ਤੁਹਾਡੀਆਂ ਕੁੱਲ ਮਿਲਾ ਕੇ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਸਕਾਰਾਤਮਕ ਪਰਿਵਰਤਨ ਕਈ ਨਵੇਂ ਅਵਸਰ ਤੁਹਾਡੇ ਲਈ ਲੈ ਕੇ ਆ ਰਹੇ ਹਨ। ਨਵੇਂ-ਨਵੇਂ ਅਵਸਰ ਤੁਹਾਨੂੰ ਪ੍ਰਾਪਤ ਹੋਣ ਵਾਲੇ ਹਨ ਤੇ ਕਾਮਯਾਬੀ ਦੇ ਨਾਲ ਸਫਲਤਾਵਾਂ ਦੇ ਝੰਡੇ ਤੁਸੀਂ ਗੱਡਣ ਵਾਲੇ ਹੋ।
ਇਹ ਅਨੁਭਵ ਤੁਹਾਡੇ ਅੱਗੇ ਵਿਆਹੁਤਾ ਜੀਵਨ ਦੇ ਵਿੱਚ ਕੰਮ ਆਵੇਗਾ।
ਇਹ ਅਨੁਭਵ ਤੁਹਾਡੇ ਅੱਗੇ ਵਿਆਹੁਤਾ ਜੀਵਨ ਦੇ ਵਿੱਚ ਕੰਮ ਆਵੇਗਾ।
ਕਈ ਤਰ੍ਹਾਂ ਦੀਆਂ ਪ੍ਰਸਥਿਤੀਆਂ ਤੁਸੀਂ ਹੱਲ ਕਰ ਲਓਗੇ।
ਕਈ ਤਰ੍ਹਾਂ ਦੀਆਂ ਪ੍ਰਸਥਿਤੀਆਂ ਤੁਸੀਂ ਹੱਲ ਕਰ ਲਓਗੇ।
ਕੋਈ ਵੀ ਕਿਸੇ ਵੀ ਸਥਿਤੀ ਵਿੱਚ ਕਿਸੇ ਵੀ ਤਰ੍ਹਾਂ ਦੀ ਸਥਿਤੀ ਹੈ ਤਾਂ ਉਸ ਦਾ ਤੁਸੀਂ ਸਮਾਧਾਨ ਜ਼ਰੂਰ ਕੱਢ ਲਓਗੇ, ਭਾਵ ਕਿ ਹੱਲ ਕੱਢ ਲਓਗੇ।
ਕੋਈ ਵੀ ਕਿਸੇ ਵੀ ਸਥਿਤੀ ਵਿੱਚ ਕਿਸੇ ਵੀ ਤਰ੍ਹਾਂ ਦੀ ਸਥਿਤੀ ਹੈ ਤਾਂ ਉਸ ਦਾ ਤੁਸੀਂ ਸਮਾਧਾਨ ਜ਼ਰੂਰ ਕੱਢ ਲਓਗੇ, ਭਾਵ ਕਿ ਹੱਲ ਕੱਢ ਲਓਗੇ।
ਹੁਣ ਕਿਸੇ ਸਥਿਤੀ ਵਿੱਚ ਸਮਾਂ ਤੁਹਾਡੇ ਲਈ ਸੁਖਾਂਤ ਰਹਿਣ ਵਾਲਾ ਹੈ।
ਹੁਣ ਕਿਸੇ ਸਥਿਤੀ ਵਿੱਚ ਸਮਾਂ ਤੁਹਾਡੇ ਲਈ ਸੁਖਾਂਤ ਰਹਿਣ ਵਾਲਾ ਹੈ।
ਇਸ ਦਾ ਅਨੁਭਵ ਤੁਸੀਂ ਅੱਗੇ ਜਾ ਕੇ ਜ਼ਰੂਰ ਕਰੋਗੇ।
ਇਸ ਦਾ ਅਨੁਭਵ ਤੁਸੀਂ ਅੱਗੇ ਜਾ ਕੇ ਜ਼ਰੂਰ ਕਰੋਗੇ।
ਤੁਹਾਡੀ ਆਰਥਿਕ ਸਥਿਤੀ ਹੁਣ ਬਿਹਤਰ ਹੋ ਜਾਵੇਗੀ।
ਤੁਹਾਡੀ ਆਰਥਿਕ ਸਥਿਤੀ ਹੁਣ ਬਿਹਤਰ ਹੋ ਜਾਵੇਗੀ।
ਰੁਕਿਆ ਹੋਇਆ ਧਨ ਤੁਹਾਨੂੰ ਪ੍ਰਾਪਤ ਹੋਣ ਵਾਲਾ ਹੈ।
ਰੁਕਿਆ ਹੋਇਆ ਧਨ ਤੁਹਾਨੂੰ ਪ੍ਰਾਪਤ ਹੋਣ ਵਾਲਾ ਹੈ।
ਜੇਕਰ ਤੁਹਾਡਾ ਪੈਸਾ ਕਿਸੇ ਰਿਸ਼ਤੇਦਾਰ ਦੇ ਕੋਲ ਫਸਿਆ ਹੋਇਆ ਸੀ, ਉਹ ਵੀ ਵਾਪਸ ਮਿਲ ਜਾਵੇਗਾ।
ਜੇਕਰ ਤੁਹਾਡਾ ਪੈਸਾ ਕਿਸੇ ਰਿਸ਼ਤੇਦਾਰ ਦੇ ਕੋਲ ਫਸਿਆ ਹੋਇਆ ਸੀ, ਉਹ ਵੀ ਵਾਪਸ ਮਿਲ ਜਾਵੇਗਾ।
ਤੁਹਾਨੂੰ ਇਸ ਸਮੇਂ ਦੇ ਵਿੱਚ ਆਤਮਿਕ ਖੁਸ਼ੀ ਦਾ ਅਨੁਭਵ ਹੋਣ ਵਾਲਾ ਹੈ।
ਤੁਹਾਨੂੰ ਇਸ ਸਮੇਂ ਦੇ ਵਿੱਚ ਆਤਮਿਕ ਖੁਸ਼ੀ ਦਾ ਅਨੁਭਵ ਹੋਣ ਵਾਲਾ ਹੈ।
ਇਸ ਲਈ ਕੁਝ ਸਮਾਂ ਵਿਪਰੀਤ ਬਾਵਜੂਦ ਘਰ ਦੇ ਨਾਲ ਹੀ ਸੰਤਾਨ ਦੇ ਵਿਦੇਸ਼ ਜਾਣ ਸੰਬੰਧੀ, ਪੜ੍ਹਾਈ ਨੂੰ ਲੈ ਕੇ ਜਾਂ ਨੌਕਰੀ ਨੂੰ ਲੈ ਕੇ ਜੋ ਵੀ ਤੁਸੀਂ ਯੋਜਨਾ ਬਣਾ ਸਕਦੇ ਹੋ, ਉਸ ਵਿੱਚ ਵੀ ਕਾਰਵਾਈ ਸ਼ੁਰੂ ਕਰ ਸਕਦੇ ਹੋ।
ਇਸ ਲਈ ਕੁਝ ਸਮਾਂ ਵਿਪਰੀਤ ਬਾਵਜੂਦ ਘਰ ਦੇ ਨਾਲ ਹੀ ਸੰਤਾਨ ਦੇ ਵਿਦੇਸ਼ ਜਾਣ ਸੰਬੰਧੀ, ਪੜ੍ਹਾਈ ਨੂੰ ਲੈ ਕੇ ਜਾਂ ਨੌਕਰੀ ਨੂੰ ਲੈ ਕੇ ਜੋ ਵੀ ਤੁਸੀਂ ਯੋਜਨਾ ਬਣਾ ਸਕਦੇ ਹੋ, ਉਸ ਵਿੱਚ ਵੀ ਕਾਰਵਾਈ ਸ਼ੁਰੂ ਕਰ ਸਕਦੇ ਹੋ।
ਉਸ ਵਿੱਚ ਕੁੱਲ ਮਿਲਾ ਕੇ ਹੀ ਤੁਹਾਨੂੰ ਸਫਲਤਾ ਪ੍ਰਾਪਤ ਹੋਣ ਵਾਲੀ ਹੈ।
ਉਸ ਵਿੱਚ ਕੁੱਲ ਮਿਲਾ ਕੇ ਹੀ ਤੁਹਾਨੂੰ ਸਫਲਤਾ ਪ੍ਰਾਪਤ ਹੋਣ ਵਾਲੀ ਹੈ।
ਹੁਣ ਤੁਹਾਡੇ ਕਈ ਮਹੱਤਵਪੂਰਨ ਫੈਸਲੇ ਜਿਹੜੇ ਹਨ, ਤੁਹਾਡੇ ਲਈ ਸ਼ੁਭ ਸਮਾਚਾਰ ਸਾਬਿਤ ਹੋ ਜਾਣਗੇ।
ਹੁਣ ਤੁਹਾਡੇ ਕਈ ਮਹੱਤਵਪੂਰਨ ਫੈਸਲੇ ਜਿਹੜੇ ਹਨ, ਤੁਹਾਡੇ ਲਈ ਸ਼ੁਭ ਸਮਾਚਾਰ ਸਾਬਿਤ ਹੋ ਜਾਣਗੇ।
ਮਾਨਸਿਕ ਰੂਪ ਤੋਂ ਹੁਣ ਬਹੁਤ ਹੀ ਆਰਥਿਕ ਸਕੂਨ ਦਾ ਅਨੁਭਵ ਤੁਹਾਨੂੰ ਹੋ ਜਾਵੇਗਾ।
ਮਾਨਸਿਕ ਰੂਪ ਤੋਂ ਹੁਣ ਬਹੁਤ ਹੀ ਆਰਥਿਕ ਸਕੂਨ ਦਾ ਅਨੁਭਵ ਤੁਹਾਨੂੰ ਹੋ ਜਾਵੇਗਾ।
ਤੁਸੀਂ ਸਮਝਦਾਰੀ ਦੇ ਨਾਲ ਕੋਈ ਵੀ ਕੰਮ ਕਰੋਗੇ ਤਾਂ ਧਨ ਦਾ ਨਿਵੇਸ਼ ਤੁਹਾਨੂੰ ਭਵਿੱਖ ਵਿੱਚ ਫਾਇਦੇਮੰਦ ਸਾਬਿਤ ਹੋ ਜਾਵੇਗਾ।
ਤੁਸੀਂ ਸਮਝਦਾਰੀ ਦੇ ਨਾਲ ਕੋਈ ਵੀ ਕੰਮ ਕਰੋਗੇ ਤਾਂ ਧਨ ਦਾ ਨਿਵੇਸ਼ ਤੁਹਾਨੂੰ ਭਵਿੱਖ ਵਿੱਚ ਫਾਇਦੇਮੰਦ ਸਾਬਿਤ ਹੋ ਜਾਵੇਗਾ।
ਫਾਇਦਾ ਤੁਹਾਨੂੰ ਹੋਵੇਗਾ।
ਫਾਇਦਾ ਤੁਹਾਨੂੰ ਹੋਵੇਗਾ।
ਸਮਝਦਾਰੀ ਦੇ ਨਾਲ ਧਨ ਦਾ ਨਿਵੇਸ਼ ਕਰੋ ਤੇ ਲਾਭ ਮਿਲੇਗਾ।
ਸਮਝਦਾਰੀ ਦੇ ਨਾਲ ਧਨ ਦਾ ਨਿਵੇਸ਼ ਕਰੋ ਤੇ ਲਾਭ ਮਿਲੇਗਾ।
ਤੁਹਾਨੂੰ ਪਿਛਲੇ ਕੁਝ ਸਮੇਂ ਤੋਂ ਤੁਹਾਡੇ ਦੁਆਰਾ ਕੀਤੀ ਗਈ ਪੂਰੀ ਮਿਹਨਤ ਦਾ ਫਲ ਹੁਣ ਤੁਹਾਨੂੰ ਮਿਲ ਜਾਵੇਗਾ।
ਤੁਹਾਨੂੰ ਪਿਛਲੇ ਕੁਝ ਸਮੇਂ ਤੋਂ ਤੁਹਾਡੇ ਦੁਆਰਾ ਕੀਤੀ ਗਈ ਪੂਰੀ ਮਿਹਨਤ ਦਾ ਫਲ ਹੁਣ ਤੁਹਾਨੂੰ ਮਿਲ ਜਾਵੇਗਾ।
ਤੁਸੀਂ ਜਿਹੜੇ ਵੀ ਖੇਤਰ ਵਿੱਚ ਮਿਹਨਤ ਕੀਤੀ ਹੈ, ਪੜ੍ਹਾਈ ਵਿੱਚ ਜਾਂ ਨੌਕਰੀ ਸੰਬੰਧੀ, ਪਿਆਰ ਸੰਬੰਧੀ ਕੋਈ ਵੀ ਮਿਹਨਤ ਕੀਤੀ ਹੈ, ਉਸ ਦਾ ਪਰਿਣਾਮ ਇਸ ਸਮੇਂ ਤੁਹਾਡੇ ਪੱਖ ਵਿੱਚ ਹੋਵੇਗਾ।
ਤੁਸੀਂ ਜਿਹੜੇ ਵੀ ਖੇਤਰ ਵਿੱਚ ਮਿਹਨਤ ਕੀਤੀ ਹੈ, ਪੜ੍ਹਾਈ ਵਿੱਚ ਜਾਂ ਨੌਕਰੀ ਸੰਬੰਧੀ, ਪਿਆਰ ਸੰਬੰਧੀ ਕੋਈ ਵੀ ਮਿਹਨਤ ਕੀਤੀ ਹੈ, ਉਸ ਦਾ ਪਰਿਣਾਮ ਇਸ ਸਮੇਂ ਤੁਹਾਡੇ ਪੱਖ ਵਿੱਚ ਹੋਵੇਗਾ।
ਇਹ ਸਮਾਂ ਤੁਹਾਡੇ ਲਈ ਚੰਗਾ ਹੈ, ਭਰਪੂਰ ਲਾਭ ਉਠਾ ਲਓ।
ਇਹ ਸਮਾਂ ਤੁਹਾਡੇ ਲਈ ਚੰਗਾ ਹੈ, ਭਰਪੂਰ ਲਾਭ ਉਠਾ ਲਓ।
ਦੋਸਤੋ, ਇਹ ਸਮਾਂ ਤੁਹਾਡੇ ਆਸ-ਪਾਸ ਦੇ ਲੋਕਾਂ ਨੂੰ ਵੀ ਤੁਹਾਡੇ ਪ੍ਰਤੀ ਹੈਰਾਨ ਕਰਨ ਵਾਲਾ ਹੈ।
ਦੋਸਤੋ, ਇਹ ਸਮਾਂ ਤੁਹਾਡੇ ਆਸ-ਪਾਸ ਦੇ ਲੋਕਾਂ ਨੂੰ ਵੀ ਤੁਹਾਡੇ ਪ੍ਰਤੀ ਹੈਰਾਨ ਕਰਨ ਵਾਲਾ ਹੈ।
ਇਸ ਨਾਲ ਤੁਹਾਡਾ ਤਣਾਅ ਜਿਹੜਾ ਹੈ ਦੂਰ ਹੋਵੇਗਾ ਤੇ ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ, ਗਵਾਂਢੀਆਂ ਦੇ ਸੰਬੰਧਾਂ ਤੇ ਉਚਿਤ ਬਣਾ ਕੇ ਤੁਹਾਨੂੰ ਬਹੁਤ ਰੱਖਣਾ ਜ਼ਰੂਰੀ ਹੈ, ਨਹੀਂ ਤਾਂ ਤੁਹਾਡੇ ਵਿਰੋਧੀ ਵੱਧ ਸਕਦੇ ਹਨ ਤੁਹਾਡੇ ਉੱਪਰ, ਨਹੀਂ ਤਾਂ ਹਾਵੀ ਹੋ ਜਾਣਗੇ।
ਇਸ ਨਾਲ ਤੁਹਾਡਾ ਤਣਾਅ ਜਿਹੜਾ ਹੈ ਦੂਰ ਹੋਵੇਗਾ ਤੇ ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ, ਗੁਆਂਢੀਆਂ ਦੇ ਸੰਬੰਧਾਂ ਤੇ ਉਚਿਤ ਬਣਾ ਕੇ ਤੁਹਾਨੂੰ ਬਹੁਤ ਰੱਖਣਾ ਜ਼ਰੂਰੀ ਹੈ, ਨਹੀਂ ਤਾਂ ਤੁਹਾਡੇ ਵਿਰੋਧੀ ਵੱਧ ਸਕਦੇ ਹਨ ਤੁਹਾਡੇ ਉੱਪਰ, ਨਹੀਂ ਤਾਂ ਹਾਵੀ ਹੋ ਜਾਣਗੇ।
ਪਰੰਤੂ ਤੁਹਾਡੇ ਜੇਕਰ ਸੁਭਾਅ ਦੇ ਵਿੱਚ ਚੇਂਜ ਆ ਜਾਂਦਾ ਹੈ, ਤੁਸੀਂ ਬਣਾ ਕੇ ਰੱਖਦੇ ਹੋ, ਤਾਂ ਉਹ ਫਿਰ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਦੇ।
ਪਰੰਤੂ ਤੁਹਾਡੇ ਜੇਕਰ ਸੁਭਾਅ ਦੇ ਵਿੱਚ ਚੇਂਜ ਆ ਜਾਂਦਾ ਹੈ, ਤੁਸੀਂ ਬਣਾ ਕੇ ਰੱਖਦੇ ਹੋ, ਤਾਂ ਉਹ ਫਿਰ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਦੇ।
ਕੁਝ ਨਹੀਂ ਧਿਆਨ ਰੱਖੋ, ਆਪਣੇ ਬਸ ਉੱਗਰ ਸੁਭਾਅ ਦੇ ਕਰਕੇ ਕਿਸੇ ਦੇ ਨਾਲ ਗਲਤ ਵਿਹਾਰ ਨਾ ਕਰੋ, ਨਹੀਂ ਤਾਂ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਕੁਝ ਨਹੀਂ ਧਿਆਨ ਰੱਖੋ, ਆਪਣੇ ਬਸ ਉਗਰ ਸੁਭਾਅ ਦੇ ਕਰਕੇ ਕਿਸੇ ਦੇ ਨਾਲ ਗਲਤ ਵਿਹਾਰ ਨਾ ਕਰੋ, ਨਹੀਂ ਤਾਂ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਇਸ ਲਈ ਆਪਣਾ ਵਿਹਾਰ ਚੰਗਾ ਰੱਖੋ, ਆਪਣੇ ਗੁੱਸੇ ਤੇ ਕੰਟਰੋਲ ਰੱਖੋ।
ਇਸ ਲਈ ਆਪਣਾ ਵਿਹਾਰ ਚੰਗਾ ਰੱਖੋ, ਆਪਣੇ ਗੁੱਸੇ ਤੇ ਕੰਟਰੋਲ ਰੱਖੋ।
ਦੋਸਤੋ, ਇੱਕ ਗੱਲ ਮਹੱਤਵਪੂਰਨ ਤੁਹਾਨੂੰ ਦੱਸ ਦਈਏ ਇਸ ਵੀਡੀਓ ਦੇ ਮਾਧਿਅਮ ਰਾਹੀਂ ਕਿ ਕੋਈ ਵੀ ਆਪਣਾ ਕੰਮ ਜੇਕਰ ਤੁਸੀਂ ਭਵਿੱਖ ਵਿੱਚ ਕਰਨਾ ਚਾਹੁੰਦੇ ਹੋ ਜਾਂ ਨਵੇਂ ਸਿਰੋਂ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਕੋਸ਼ਿਸ਼ ਕਰੋ ਕਿ ਕਿਸੇ ਦੇ ਨਾਲ ਵੀ ਇਹ ਆਪਣਾ ਸੀਕਰਟ ਸਾਂਝਾ ਨਾ ਕਰੋ, ਕਿਉਂਕਿ ਤੁਸੀਂ ਬੜੇ ਹੀ ਭੋਲੇ ਭਾਲੇ ਹੋ, ਬਹਿਕਾਵੇ ਵਿੱਚ ਜਲਦੀ ਆ ਜਾਂਦੇ ਹੋ।
ਦੋਸਤੋ, ਇੱਕ ਗੱਲ ਮਹੱਤਵਪੂਰਨ ਤੁਹਾਨੂੰ ਦੱਸ ਦਈਏ ਇਸ ਵੀਡੀਓ ਦੇ ਮਾਧਿਅਮ ਰਾਹੀਂ ਕਿ ਕੋਈ ਵੀ ਆਪਣਾ ਕੰਮ ਜੇਕਰ ਤੁਸੀਂ ਭਵਿੱਖ ਵਿੱਚ ਚਾਹੁੰਦੇ ਹੋ ਜਾਂ ਨਵੇਂ ਸਿਰੋਂ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਕੋਸ਼ਿਸ਼ ਕਰੋ ਕਿ ਕਿਸੇ ਦੇ ਨਾਲ ਵੀ ਇਹ ਆਪਣਾ ਸੀਕਰਟ ਸਾਂਝਾ ਨਾ ਕਰੋ, ਕਿਉਂਕਿ ਤੁਸੀਂ ਬੜੇ ਹੀ ਭੋਲੇ ਭਾਲੇ ਹੋ, ਬਹਿਕਾਵੇ ਵਿੱਚ ਜਲਦੀ ਆ ਜਾਂਦੇ ਹੋ।
ਸਭ ਤੋਂ ਪਹਿਲਾਂ ਤਾਂ ਵੇਖੋ ਕਿ ਬਹਿਕਾਵੇ ਵਿੱਚ ਨਹੀਂ ਆਉਣਾ, ਆਪਣੇ ਦਿਲ ਤੋਂ ਨਹੀਂ ਬਲਕਿ ਦਿਮਾਗ ਤੋਂ ਸੋਚਣਾ ਹੈ।
ਸਭ ਤੋਂ ਪਹਿਲਾਂ ਤਾਂ ਵੇਖੋ ਕਿ ਬਹਿਕਾਵੇ ਵਿੱਚ ਨਹੀਂ ਆਉਣਾ, ਆਪਣੇ ਦਿਲ ਤੋਂ ਨਹੀਂ ਬਲਕਿ ਦਿਮਾਗ ਤੋਂ ਸੋਚਣਾ ਹੈ।
ਆਪਣੇ ਸੀਕਰਟ ਕਿਸੇ ਨੂੰ ਨਹੀਂ ਦੱਸਣੇ।
ਆਪਣੇ ਸੀਕਰਟ ਕਿਸੇ ਨੂੰ ਨਹੀਂ ਦੱਸਣੇ।
ਕਿਸੇ ਨੂੰ ਵੀ ਕੋਈ ਕੰਮ ਜੇਕਰ ਤੁਸੀਂ ਨਵੇਂ ਸਿਰੋਂ ਸ਼ੁਰੂ ਕਰਨਾ ਹੈ ਤਾਂ ਚੁੱਪਚਾਪ ਹੀ ਸ਼ੁਰੂਆਤ ਕਰੋ, ਉਸ ਦੀ ਭਾਲ ਕਰੋ, ਤਾਂ ਹੀ ਤੁਹਾਨੂੰ ਚੰਗਾ ਲਾਭ ਮਿਲ ਜਾਵੇਗਾ।
ਕਿਸੇ ਨੂੰ ਵੀ ਕੋਈ ਕੰਮ ਜੇਕਰ ਤੁਸੀਂ ਨਵੇਂ ਸਿਰੋਂ ਸ਼ੁਰੂ ਕਰਨਾ ਹੈ ਤਾਂ ਚੁੱਪਚਾਪ ਹੀ ਸ਼ੁਰੂਆਤ ਕਰੋ, ਉਸ ਦੀ ਭਾਲ ਕਰੋ, ਤਾਂ ਹੀ ਤੁਹਾਨੂੰ ਚੰਗਾ ਲਾਭ ਮਿਲ ਜਾਵੇਗਾ।
ਜੇਕਰ ਤੁਹਾਡਾ ਸੀਕਰਟ ਲੀਕ ਹੁੰਦਾ ਹੈ ਤਾਂ ਤੁਹਾਨੂੰ ਤੁਹਾਡੇ ਕੰਮਾਂ ਵਿੱਚ ਲਾਭ ਨਹੀਂ ਹੋਵੇਗਾ, ਹਾਨੀ ਹੋ ਸਕਦੀ ਹੈ।
ਜੇਕਰ ਤੁਹਾਡਾ ਸੀਕਰਟ ਲੀਕ ਹੁੰਦਾ ਹੈ ਤਾਂ ਤੁਹਾਨੂੰ ਤੁਹਾਡੇ ਕੰਮਾਂ ਵਿੱਚ ਲਾਭ ਨਹੀਂ ਹੋਵੇਗਾ, ਹਾਨੀ ਹੋ ਸਕਦੀ ਹੈ।
ਉਸ ਦਾ ਫਾਇਦਾ ਕੋਈ ਹੋਰ ਉਠਾ ਸਕਦਾ ਹੈ।
ਉਸ ਦਾ ਫਾਇਦਾ ਕੋਈ ਹੋਰ ਉਠਾ ਸਕਦਾ ਹੈ।
ਧਿਆਨ ਰੱਖੋ ਕਿ ਕਿਸੇ ਨੂੰ ਵੀ ਆਪਣਾ ਭੇਤ ਨਾ ਦਿਓ।
ਧਿਆਨ ਰੱਖੋ ਕਿ ਕਿਸੇ ਨੂੰ ਵੀ ਆਪਣਾ ਭੇਤ ਨਾ ਦਿਓ।
ਇਹ ਤੁਹਾਡੇ ਲਈ ਚੰਗਾ ਤੇ ਰਾਮਬਾਣ ਮੰਤਰ ਸਾਬਿਤ ਹੋ ਜਾਵੇਗਾ, ਜਿਸ ਦੇ ਨਾਲ ਕਾਮਯਾਬੀ ਤੇ ਸਫਲਤਾ ਤੁਹਾਨੂੰ ਇਸੇ ਮੰਤਰ ਦੇ ਨਾਲ ਜੀਵਨ ਵਿੱਚ ਮਿਲ ਜਾਵੇਗੀ ਕਿ ਮੈਂ ਕਦੇ ਵੀ ਕਿਸੇ ਨੂੰ ਕੁਝ ਨਹੀਂ ਦੱਸਾਂਗਾ, ਜੋ ਵੀ ਕਰਨਾ ਹੈ ਆਪਣੇ ਆਪ ਹੀ ਕਰਨਾ ਹੈ।
ਇਹ ਤੁਹਾਡੇ ਲਈ ਚੰਗਾ ਤੇ ਰਾਮਬਾਣ ਮੰਤਰ ਸਾਬਿਤ ਹੋ ਜਾਵੇਗਾ, ਜਿਸ ਦੇ ਨਾਲ ਕਾਮਯਾਬੀ ਤੇ ਸਫਲਤਾ ਤੁਹਾਨੂੰ ਇਸੇ ਮੰਤਰ ਦੇ ਨਾਲ ਜੀਵਨ ਵਿੱਚ ਮਿਲ ਜਾਵੇਗੀ ਕਿ ਮੈਂ ਕਦੇ ਵੀ ਕਿਸੇ ਨੂੰ ਕੁਝ ਨਹੀਂ ਦੱਸਾਂਗਾ, ਜੋ ਵੀ ਕਰਨਾ ਹੈ ਆਪਣੇ ਆਪ ਹੀ ਕਰਨਾ ਹੈ।
ਤੁਹਾਨੂੰ ਦੱਸ ਦਈਏ ਕਿ ਨਾਲ ਹੀ ਨਾਲ ਘਰ ਪਰਿਵਾਰ ਵਿੱਚ ਵਿਆਹੁਤਾ ਜੀਵਨ ਵਿੱਚ ਕੋਈ ਜੇਕਰ ਪਰੇਸ਼ਾਨੀ ਚੱਲ ਰਹੀ ਹੈ, ਉਹ ਵੀ ਹੁਣ ਇਸ ਸਮੇਂ ਖਤਮ ਹੋ ਜਾਵੇਗੀ।
ਤੁਹਾਨੂੰ ਦੱਸ ਦਈਏ ਕਿ ਨਾਲ ਹੀ ਨਾਲ ਘਰ ਪਰਿਵਾਰ ਵਿੱਚ ਵਿਆਹੁਤਾ ਜੀਵਨ ਵਿੱਚ ਕੋਈ ਜੇਕਰ ਪਰੇਸ਼ਾਨੀ ਚੱਲ ਰਹੀ ਹੈ, ਉਹ ਵੀ ਹੁਣ ਇਸ ਸਮੇਂ ਖਤਮ ਹੋ ਜਾਵੇਗੀ।
ਘਰ ਪਰਿਵਾਰ ਵਿੱਚ ਕਲੇਸ਼ ਜੇਕਰ ਕਿਸੇ ਕਾਰਨ ਹੁੰਦਾ ਹੈ, ਉਹ ਵੀ ਹੁਣ ਸਮਾਪਤ ਹੋਣ ਵਾਲਾ ਹੈ।
ਘਰ ਪਰਿਵਾਰ ਵਿੱਚ ਕਲੇਸ਼ ਜੇਕਰ ਕਿਸੇ ਕਾਰਨ ਹੁੰਦਾ ਹੈ, ਉਹ ਵੀ ਹੁਣ ਸਮਾਪਤ ਹੋਣ ਵਾਲਾ ਹੈ।
ਹੌਲੀ-ਹੌਲੀ ਤੁਹਾਡੇ ਵਿਹਾਰ ਵਿੱਚ ਚੰਗਾ ਪਰਿਵਰਤਨ ਵੇਖਣ ਨੂੰ ਮਿਲ ਸਕਦਾ ਹੈ।
ਹੌਲੀ-ਹੌਲੀ ਤੁਹਾਡੇ ਵਿਹਾਰ ਵਿੱਚ ਚੰਗਾ ਪਰਿਵਰਤਨ ਵੇਖਣ ਨੂੰ ਮਿਲ ਸਕਦਾ ਹੈ।
ਧਨ ਦੇ ਮਾਮਲੇ ਦੇ ਵਿੱਚ ਸਾਵਧਾਨੀ ਤੁਹਾਨੂੰ ਵਰਤਣੀ ਹੋਵੇਗੀ।
ਧਨ ਦੇ ਮਾਮਲੇ ਦੇ ਵਿੱਚ ਸਾਵਧਾਨੀ ਤੁਹਾਨੂੰ ਵਰਤਣੀ ਹੋਵੇਗੀ।
ਇਸ ਸਮੇਂ ਕੋਈ ਵਿਅਕਤੀ ਤੁਹਾਨੂੰ ਧੋਖਾ ਦੇ ਸਕਦਾ ਹੈ।
ਇਸ ਸਮੇਂ ਕੋਈ ਵਿਅਕਤੀ ਤੁਹਾਨੂੰ ਧੋਖਾ ਦੇ ਸਕਦਾ ਹੈ।
ਧਨ ਲਾਭ ਪ੍ਰਾਪਤੀ ਦੇ ਅਵਸਰ ਬਣਦੇ ਹੋਏ ਨਜ਼ਰ ਆ ਰਹੇ ਹਨ।
ਧਨ ਲਾਭ ਪ੍ਰਾਪਤੀ ਦੇ ਅਵਸਰ ਬਣਦੇ ਹੋਏ ਨਜ਼ਰ ਆ ਰਹੇ ਹਨ।
ਇਹ ਨਛੱਤਰ ਦੀ ਚਾਲ ਦੱਸ ਰਹੀ ਹੈ, ਪਰੰਤੂ ਧਨ ਦੇ ਖਰਚੇ ਦੀ ਗੱਲ ਕਰੀਏ ਤਾਂ ਫਜ਼ੂਲ ਖਰਚੇ ਤੋਂ ਤੁਹਾਨੂੰ ਬਚਣਾ ਹੋਵੇਗਾ।
ਇਹ ਨਛੱਤਰ ਦੀ ਚਾਲ ਦੱਸ ਰਹੀ ਹੈ, ਪਰੰਤੂ ਧਨ ਦੇ ਖਰਚੇ ਦੀ ਗੱਲ ਕਰੀਏ ਤਾਂ ਫਜ਼ੂਲ ਖਰਚੇ ਤੋਂ ਤੁਹਾਨੂੰ ਬਚਣਾ ਹੋਵੇਗਾ।
ਸਾਵਧਾਨੀ ਵਰਤ ਕੇ ਹੀ ਕੋਈ ਵੀ ਕੰਮ ਕਰੋ।
ਸਾਵਧਾਨੀ ਵਰਤ ਕੇ ਹੀ ਕੋਈ ਵੀ ਕੰਮ ਕਰੋ।
ਕੰਮ ਦੇ ਹਿਸਾਬ ਨਾਲ ਦੋਸਤੋ, ਤੁਹਾਨੂੰ ਆਪਣੇ ਕੈਰੀਅਰ ਵੱਲ ਧਿਆਨ ਦੇਣਾ ਹੋਵੇਗਾ।
ਕੰਮ ਦੇ ਹਿਸਾਬ ਨਾਲ ਦੋਸਤੋ, ਤੁਹਾਨੂੰ ਆਪਣੇ ਕੈਰੀਅਰ ਵੱਲ ਧਿਆਨ ਦੇਣਾ ਹੋਵੇਗਾ।
ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਖਾਸ ਮੁਨਾਫੇ ਦੇ ਵੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ।
ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਖਾਸ ਮੁਨਾਫੇ ਦੇ ਵੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ।
ਇਹ ਸਮਾਂ ਤੁਹਾਡੀ ਚੰਗੀ ਚਾਲ ਚੱਲ ਰਿਹਾ ਹੈ।
ਇਹ ਸਮਾਂ ਤੁਹਾਡੀ ਚੰਗੀ ਚਾਲ ਚੱਲ ਰਿਹਾ ਹੈ।
ਵੈਸੇ ਲਾਭ ਮਿਲੇਗਾ, ਪਰ ਇਹ ਕੰਮ ਦੇ ਵਿੱਚ ਗਤੀ ਪਕੜਨ ਤੇ ਕਰਮਚਾਰੀਆਂ ਦਾ ਵੀ ਸਹਿਯੋਗ ਤੁਹਾਨੂੰ ਜ਼ਰੂਰ ਮਿਲ ਜਾਵੇਗਾ।
ਵੈਸੇ ਲਾਭ ਮਿਲੇਗਾ, ਪਰ ਇਹ ਕੰਮ ਦੇ ਵਿੱਚ ਗਤੀ ਪਕੜਨ ਤੇ ਕਰਮਚਾਰੀਆਂ ਦਾ ਵੀ ਸਹਿਯੋਗ ਤੁਹਾਨੂੰ ਜ਼ਰੂਰ ਮਿਲ ਜਾਵੇਗਾ।
ਜਿਹੜੇ ਲੋਕ ਨੌਕਰੀ ਪੇਸ਼ੇ ਵਾਲੇ ਵਿਅਕਤੀ ਹਨ, ਉਹਨਾਂ ਨੂੰ ਇਸ ਸਮੇਂ ਪ੍ਰਮੋਸ਼ਨ ਮਿਲ ਸਕਦੀ ਹੈ।
ਜਿਹੜੇ ਲੋਕ ਨੌਕਰੀ ਪੇਸ਼ੇ ਵਾਲੇ ਵਿਅਕਤੀ ਹਨ, ਉਹਨਾਂ ਨੂੰ ਇਸ ਸਮੇਂ ਪ੍ਰਮੋਸ਼ਨ ਮਿਲ ਸਕਦੀ ਹੈ।
ਉਹਨਾਂ ਦੀ ਤਨਖਾਹ ਵਧਣ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ।
ਉਹਨਾਂ ਦੀ ਤਨਖਾਹ ਵਧਣ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ।
ਇਸ ਸਮੇਂ ਦੇ ਵਿੱਚ ਜਿਹੜੇ ਲੋਕ ਬੇਰੁਜ਼ਗਾਰ ਹਨ, ਰੋਜ਼ਗਾਰ ਸੰਬੰਧੀ ਕੋਈ ਉਹਨਾਂ ਨੂੰ ਸ਼ੁਭ ਸਮਾਚਾਰ ਪ੍ਰਾਪਤ ਹੋ ਸਕਦਾ ਹੈ।
ਇਸ ਸਮੇਂ ਦੇ ਵਿੱਚ ਜਿਹੜੇ ਲੋਕ ਬੇਰੁਜ਼ਗਾਰ ਹਨ, ਰੋਜ਼ਗਾਰ ਸੰਬੰਧੀ ਕੋਈ ਉਹਨਾਂ ਨੂੰ ਸ਼ੁਭ ਸਮਾਚਾਰ ਪ੍ਰਾਪਤ ਹੋ ਸਕਦਾ ਹੈ।
ਨੌਕਰੀ ਸੰਬੰਧੀ ਕੋਈ ਇੰਟਰਵਿਊ ਜੇਕਰ ਦਿੱਤਾ ਹੋਇਆ ਸੀ ਤਾਂ ਚੰਗੇ ਪਰਿਣਾਮ ਤੁਹਾਨੂੰ ਮਿਲ ਸਕਦੇ ਹਨ।
ਨੌਕਰੀ ਸੰਬੰਧੀ ਕੋਈ ਇੰਟਰਵਿਊ ਦਿੱਤਾ ਹੋਇਆ ਸੀ ਤਾਂ ਚੰਗੇ ਪਰਿਣਾਮ ਤੁਹਾਨੂੰ ਮਿਲ ਸਕਦੇ ਹਨ।
ਪਿਛਲੇ ਕੁਝ ਸਮੇਂ ਤੋਂ ਜੋ ਵੀ ਪ੍ਰੀਖਿਆ ਤੁਸੀਂ ਦਿੱਤੀ ਹੈ, ਚੰਗਾ ਰਿਜ਼ਲਟ ਮਿਲੇਗਾ ਤੇ ਧਨ ਪ੍ਰਾਪਤੀ ਦੇ ਅਵਸਰ ਤੁਹਾਨੂੰ ਪ੍ਰਾਪਤ ਹੋ ਜਾਣਗੇ, ਜਿਸ ਦੇ ਨਾਲ ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ ਤੇ ਚੰਗਾ ਸਮਾਂ ਤੁਹਾਡੇ ਲਈ ਸਾਬਿਤ ਹੋ ਜਾਵੇਗਾ।
ਪਿਛਲੇ ਕੁਝ ਸਮੇਂ ਤੋਂ ਜੋ ਵੀ ਪ੍ਰੀਖਿਆ ਤੁਸੀਂ ਦਿੱਤੀ ਹੈ, ਚੰਗਾ ਰਿਜ਼ਲਟ ਮਿਲੇਗਾ ਤੇ ਧਨ ਪ੍ਰਾਪਤੀ ਦੇ ਅਵਸਰ ਤੁਹਾਨੂੰ ਪ੍ਰਾਪਤ ਹੋ ਜਾਣਗੇ, ਜਿਸ ਦੇ ਨਾਲ ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ ਤੇ ਚੰਗਾ ਸਮਾਂ ਤੁਹਾਡੇ ਲਈ ਸਾਬਿਤ ਹੋ ਜਾਵੇਗਾ।
ਦੋਸਤੋ, ਜੇਕਰ ਕੋਈ ਪ੍ਰਾਪਰਟੀ ਸੰਬੰਧੀ ਕੋਈ ਵੀ ਕੰਮ ਹੈ ਤਾਂ ਉਸ ਵਿੱਚ ਵੀ ਚੰਗਾ ਮੁਨਾਫਾ ਹੁੰਦਾ ਹੋਇਆ ਨਜ਼ਰ ਆਵੇਗਾ।
ਦੋਸਤੋ, ਜੇਕਰ ਕੋਈ ਪ੍ਰਾਪਰਟੀ ਸੰਬੰਧੀ ਕੋਈ ਵੀ ਕੰਮ ਹੈ ਤਾਂ ਉਸ ਵਿੱਚ ਵੀ ਚੰਗਾ ਮੁਨਾਫਾ ਹੁੰਦਾ ਹੋਇਆ ਨਜ਼ਰ ਆਵੇਗਾ।
ਸਾਵਧਾਨੀ ਵਰਤਣੀ ਹੋਵੇਗੀ ਕਿ ਕੋਈ ਮਹੱਤਵਪੂਰਨ ਫਾਈਲ ਜਿਹੜੀ ਹੈ ਉਸ ਨੂੰ ਤੁਸੀਂ ਸੰਭਾਲ ਕੇ ਰੱਖਣਾ ਹੈ, ਨਹੀਂ ਤਾਂ ਤੁਹਾਡੀ ਉਹ ਫਾਈਲ ਗੁੰਮ ਹੋ ਸਕਦੀ ਹੈ।
ਸਾਵਧਾਨੀ ਵਰਤਣੀ ਹੋਵੇਗੀ ਕਿ ਕੋਈ ਮਹੱਤਵਪੂਰਨ ਫਾਈਲ ਜਿਹੜੀ ਹੈ ਉਸ ਨੂੰ ਤੁਸੀਂ ਸੰਭਾਲ ਕੇ ਰੱਖਣਾ ਹੈ, ਨਹੀਂ ਤਾਂ ਤੁਹਾਡੀ ਉਹ ਫਾਈਲ ਗੁੰਮ ਹੋ ਸਕਦੀ ਹੈ।
ਇਸ ਸਮੇਂ ਚੋਰੀ ਵੀ ਹੋ ਸਕਦੀ ਹੈ।
ਇਸ ਸਮੇਂ ਚੋਰੀ ਵੀ ਹੋ ਸਕਦੀ ਹੈ।
ਖਾਸ ਤੌਰ ਤੇ ਇਸ ਗੱਲ ਦਾ ਧਿਆਨ ਰੱਖੋ ਕਿ ਆਪਣੇ ਜ਼ਰੂਰੀ ਕਾਗਜ਼ਾਂ ਨੂੰ ਸੰਭਾਲ ਕੇ ਰੱਖੋ, ਨਹੀਂ ਤਾਂ ਤੁਹਾਡੇ ਲਈ ਗੰਭੀਰ ਸਮੱਸਿਆ ਬਣ ਸਕਦੇ ਹਨ।
ਖਾਸ ਤੌਰ ਤੇ ਇਸ ਗੱਲ ਦਾ ਧਿਆਨ ਰੱਖੋ ਕਿ ਆਪਣੇ ਜ਼ਰੂਰੀ ਕਾਗਜ਼ਾਂ ਨੂੰ ਸੰਭਾਲ ਕੇ ਰੱਖੋ, ਨਹੀਂ ਤਾਂ ਤੁਹਾਡੇ ਲਈ ਗੰਭੀਰ ਸਮੱਸਿਆ ਬਣ ਸਕਦੇ ਹਨ।
ਤੁਹਾਡੇ ਗੈਰ ਸੰਬੰਧੀ ਯੋਜਨਾਵਾਂ, ਵਿਚਾਰ ਜਾਂ ਕੋਈ ਸੋਚ ਰਹੇ ਹੋ ਤਾਂ ਉਸ ਨੂੰ ਅੱਗੇ ਹੋ ਕੇ ਕਰੋ, ਤੁਹਾਨੂੰ ਕਾਮਯਾਬੀ ਜ਼ਰੂਰ ਮਿਲ ਜਾਵੇਗੀ।
ਤੁਹਾਡੇ ਗੈਰ ਸੰਬੰਧੀ ਯੋਜਨਾਵਾਂ, ਵਿਚਾਰ ਜਾਂ ਕੋਈ ਸੋਚ ਰਹੇ ਹੋ ਤਾਂ ਉਸ ਨੂੰ ਅੱਗੇ ਹੋ ਕੇ ਕਰੋ, ਤੁਹਾਨੂੰ ਕਾਮਯਾਬੀ ਜ਼ਰੂਰ ਮਿਲ ਜਾਵੇਗੀ।
ਪ੍ਰੇਮ ਸੰਬੰਧ ਤੇ ਵਿਆਹ ਦੇ ਸੰਬੰਧਾਂ ਦੀ ਜੇਕਰ ਗੱਲ ਕਰੀਏ ਤਾਂ ਪ੍ਰੇਮ ਵਿੱਚ ਤੁਹਾਡੇ ਵਿਆਹ ਦੇ ਪ੍ਰਸਤਾਵ ਬਣ ਸਕਦੇ ਹਨ ਤੇ ਜੋ ਵਿਆਹੇ ਹਨ ਆਪਸ ਵਿੱਚ ਪ੍ਰੇਮ ਵੱਧ ਜਾਵੇਗਾ।
ਪ੍ਰੇਮ ਸੰਬੰਧ ਤੇ ਵਿਆਹ ਦੇ ਸੰਬੰਧਾਂ ਦੀ ਜੇਕਰ ਗੱਲ ਕਰੀਏ ਤਾਂ ਪ੍ਰੇਮ ਵਿੱਚ ਤੁਹਾਡੇ ਵਿਆਹ ਦੇ ਪ੍ਰਸਤਾਵ ਬਣ ਸਕਦੇ ਹਨ ਤੇ ਜੋ ਵਿਆਹੇ ਹਨ ਆਪਸ ਵਿੱਚ ਪ੍ਰੇਮ ਵੱਧ ਜਾਵੇਗਾ।
ਤੁਹਾਡੇ ਪਤੀ ਪਤਨੀ ਦੇ ਸੰਬੰਧ ਇਸ ਸਮੇਂ ਕਾਫੀ ਜ਼ਿਆਦਾ ਚੰਗੇ ਰਹਿਣ ਵਾਲੇ ਹਨ।
ਤੁਹਾਡੇ ਪਤੀ ਪਤਨੀ ਦੇ ਸੰਬੰਧ ਇਸ ਸਮੇਂ ਕਾਫੀ ਜ਼ਿਆਦਾ ਚੰਗੇ ਰਹਿਣ ਵਾਲੇ ਹਨ।
ਜੋ ਵੀ ਹੁਣ ਤੱਕ ਤੁਹਾਡੇ ਲੜਾਈ ਝਗੜੇ ਚੱਲ ਰਹੇ ਸਨ, ਸਭ ਸਮਾਪਤ ਹੋ ਜਾਣਗੇ।
ਜੋ ਵੀ ਹੁਣ ਤੱਕ ਤੁਹਾਡੇ ਲੜਾਈ ਝਗੜੇ ਚੱਲ ਰਹੇ ਸਨ, ਸਭ ਸਮਾਪਤ ਹੋ
ਕੁੱਲ ਮਿਲਾ ਕੇ ਸਮਾਂ ਤੁਹਾਡੇ ਪੱਖ ਵਿੱਚ ਹੈ ਤੇ ਪ੍ਰੇਮ ਸੰਬੰਧ ਦੇ ਲਈ ਵਧੀਆ ਸਮਾਂ ਹੈ। ਇਸ ਦਾ ਅਸਰ ਫਿਰ ਤੁਹਾਡੇ ਸਾਰੇ ਹੀ ਘਰ ਪਰਿਵਾਰ ਤੇ ਪਵੇਗਾ ਤੇ ਘਰ ਵਿੱਚ ਖੁਸ਼ੀਆਂ ਆਉਣਗੀਆਂ। ਨਾਲ ਹੀ ਦੱਸ ਦਈਏ ਕਿ ਬੱਚਿਆਂ ਦੀਆਂ ਸਮੱਸਿਆਵਾਂ ਤੁਹਾਡੀਆਂ ਜਿਹੜੀਆਂ ਕਾਫੀ ਤੁਹਾਨੂੰ ਪਰੇਸ਼ਾਨ ਕਰਦੀਆਂ ਸਨ, ਇਸ ਸਮੇਂ ਜੇਕਰ ਤੁਸੀਂ ਆਪਣੇ ਜੀਵਨ ਸਾਥੀ ਦੇ ਨਾਲ ਸ਼ੇਅਰ ਕਰਦੇ ਹੋ, ਦੂਰ ਹੋ ਜਾਣਗੀਆਂ। ਜੇਕਰ ਸ਼ੇਅਰ ਨਹੀਂ ਕਰਦੇ ਤਾਂ ਤੁਸੀਂ ਬਿਮਾਰ ਵੀ ਹੋ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਚਿੰਤਾ ਤੁਸੀਂ ਨਹੀਂ ਕਰਨੀ। ਕੁੱਲ ਮਿਲਾ ਕੇ ਤੁਹਾਨੂੰ ਦੱਸ ਰਹੇ ਹਾਂ, ਸਮਾਂ ਤੁਹਾਡੇ ਪੱਖ ਵਿੱਚ ਹੈ, ਭਰਪੂਰ ਲਾਭ ਉਠਾ ਲਓ। ਸੋ ਦੋਸਤੋ, ਇਹ ਸੀ ਜੀ ਤਿੰਨ ਰਾਸ਼ੀ ਵਾਲਿਆਂ ਦੀ ਮਹਾ ਭਵਿੱਖਬਾਣੀ। ਧੰਨਵਾਦ।